ਦਰਵਾਜ਼ਾ ਖੁੱਲ੍ਹਾ ਹੈ ਤੁਹਾਡੇ ਸਾਰਿਆਂ ਲਈ। ਸਿਰਫ ਪੁਲਿਸ ਪ੍ਰਸ਼ਾਸਨ ਦੇ ਰਿਲੇਟਡ ਕੰਮ ਨਹੀਂ, ਜਿਹੜੇ ਬਾਕੀ ਵਿਭਾਗ ਨੇ ਉਹਨਾਂ ਦੇ ਸੰਬੰਧੀ ਵੀ ਕੋਈ ਕੰਮ ਹੋਵੇ ਤੁਹਾਨੂੰ ਤੇ ਤੁਸੀਂ ਆ ਕੇ ਮੈਨੂੰ ਦੱਸੋ ਤੇ ਆਪਾਂ ਪੂਰੀ ਸੰਭਵ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਆਪਾਂ ਸਕੂਲਾਂ 'ਚ ਪਾਈਏ। ਜੇ ਉਹਨਾਂ ਨੂੰ ਕੋਈ ਦਿੱਕਤ ਹੋ ਰਹੀ ਹੈ ਐਡਮਿਸ਼ਨਾਂ ਦੀ ਤੇ ਉਹ ਵੀ ਕਰਵਾਈਏ। ਜੇ ਕੋਈ ਬੱਚਾ ਸਪੋਰਟਸ ਵਿੱਚ ਰੁਚੀ ਰੱਖਦਾ ਹੈ ਤੇ ਅਸੀਂ ਕੋਈ ਸੰਬੰਧਿਤ ਕੋਈ ਐਨਜੀਓ ਹੈ ਜਾਂ ਕੋਈ ਪ੍ਰਾਈਵੇਟ ਅਦਾਰਾ ਹੈ ਜਾਂ
ਸਰਚ ਆਪਰੇਸ਼ਨ ਚਲਾਇਆ ਜਾ
ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਪੁਲਿਸ ਵੱਲੋਂ ਤੇ on the instructions of the Punjab government ਜਿਹੜਾ ਇੱਕ ਯੁੱਧ ਨਸ਼ਾ ਵਿਰੁੱਧ ਅਸੀਂ ਕੈਂਪੇਨ ਲਾਂਚ ਕੀਤੀ ਹੋਈ ਹੈ ਪੰਜਾਬ ਦੇ ਵਿੱਚ, ਤੇ ਜਿਹੜੇ ਕਿ ਬਹੁਤ ਜ਼ਿਆਦਾ ਸਿਗਨੀਫੀਕੈਂਟ ਰਿਜ਼ਲਟਸ ਆ ਰਹੇ ਨੇ, ਤੇ ਉਸੇ ਦੀ ਲੜੀ ਦੇ ਵਿੱਚ ਅੱਜ ਜਿਹੜਾ ਹੈਗਾ ਇੱਥੇ ਖੰਨਾ ਦੇ ਵਿੱਚ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਹੈ। ਤੇ ਜਿਹੜੀ ਪਹਿਲਾਂ ਇੱਕ ਹੋਰ ਏਰੀਆ ਨੂੰ ਕਾਰਡਨ ਕੀਤਾ, ਹੌਟਸਪੌਟ ਨੂੰ ਕੀਤਾ ਸੀ, ਹੁਣ ਇਹ ਦੂਸਰਾ ਜਿਹੜਾ ਹੈਗਾ ਹੌਟਸਪੌਟ ਕੀਤਾ ਹੈ। ਇਹਦੇ 'ਚ ਤਕਰੀਬਨ 125, 150 ਦੇ ਕਰੀਬ ਪੁਲਿਸ ਮੁਲਾਜ਼ਮ ਨੇ ਤੇ ਜਿਹੜੇ ਪਿਛਲੇ ਕੀਤਾ ਪ੍ਰਤਾਪ ਨਗਰ, ਕਰਤਾਰ ਨਗਰ ਦੇ ਵਿੱਚ ਜਿਹੜੇ ਹੁਣ ਤੱਕ ਇਹਨਾਂ ਨੇ ਕੋਈ 8 ਤੋਂ 10 ਬੰਦੇ ਜਿਹੜੇ ਡਿਟੇਨ ਕੀਤੇ ਨੇ। ਕੋਈ ਮੋਟਰਸਾਈਕਲ ਜਿਹੜਾ ਹੈਗਾ ਸਸਪੈਕਟਡ ਚੋਰੀ ਦਾ ਹੈਗਾ ਜਿਹੜਾ ਉਹ ਬਰਾਮਦ ਕੀਤਾ ਹੈ। ਤੇ ਇਸੇ ਤਰ੍ਹਾਂ ਹੀ ਹੁਣ ਜਿਹੜਾ ਹੈਗਾ ਇਸ ਵਿਨੋਦ ਨਗਰ ਦੇ ਵਿੱਚ ਇਹ ਜਿਹੜਾ ਕੈਂਪੇਨ ਕੀਤਾ ਜਾ ਰਿਹਾ। ਇਹ ਇੱਕ ਸਸਟੇਨਡ ਕੈਂਪੇਨ ਹੈ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ। ਤੇ ਇਹਦੇ ਵਿੱਚ ਖੰਨਾ ਪੁਲਿਸ ਨੇ ਜਿਹੜਾ ਹੁਣ ਤੱਕ ਜਿਹੜੇ ਮੇਜਰ ਜਿਹੜੀਆਂ ਰਿਕਵਰੀਜ਼ ਨੇ, ਪਿਛਲੇ ਸਾਲ 25 ਦੇ ਵਿੱਚ ਤਕਰੀਬਨ 8 ਕਿਲੋ ਦੇ ਕਰੀਬ ਜਿਹੜੀ ਹੈਗੀ ਹੈ ਹੈਰੋਇਨ ਬਰਾਮਦ ਕੀਤੀ ਹੈ, ਜਿਹਦੇ ਵਿੱਚੋਂ 5, ਸੌਰੀ, 4, 4, 4.5 ਕਿਲੋ ਜਿਹੜੀ ਹੈਗੀ ਹੈ ਇਸ ਜਨਵਰੀ ਦੇ ਵਿੱਚ ਕੀਤੀ ਹੈ। ਤੇ ਇੱਕ ਹੋਰ ਜਿਹੜੀ ਬੜੀ ਸਿਗਨੀਫੀਕੈਂਟ ਗੱਲ ਹੈਗੀ ਹੈ, ਇਹਨਾਂ ਨੇ 2 ਕਿਲੋ ਦੇ ਕਰੀਬ ਆਈਸ ਜਿਹੜੀ ਮੈਥਾਮੈਟਾਮਾਈਨ ਜਿਹੜੀ ਉਹਦਾ ਜਿਹੜਾ ਹੈਗਾ ਆਈਸ ਜਿਹਨੂੰ ਬਣਾਉਂਦੇ ਆ, ਉਹ ਇੱਕ ਡਰੱਗ ਹੈ ਜਿਹੜਾ ਬਾਹਰ ਫੋਰਨ ਕੰਟਰੀਜ਼ ਦੇ ਵਿੱਚ ਜ਼ਿਆਦਾ ਯੂਜ਼ ਹੁੰਦਾ। ਉਹ ਵੀ ਇੱਥੋਂ ਸੋਰਸ ਕਰਕੇ ਜਿਹੜਾ ਹੈਗਾ ਕਿਸੇ ਨਾ ਕਿਸੇ ਤਰੀਕੇ ਰਾਹੀਂ ਬਾਹਰ ਭੇਜਿਆ ਜਾ ਰਿਹਾ ਸੀਗਾ। ਉਹ ਵੀ ਪਿਛਲੇ ਸਾਲ ਇਹਨਾਂ ਨੇ 2 ਕਿਲੋ ਦੇ ਕਰੀਬ ਰਿਕਵਰ ਕੀਤਾ। ਜਿਹੜੇ ਉਹ ਵੱਡੀਆਂ ਜਿਹੜੀਆਂ ਮੱਛੀਆਂ ਨੇ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਚੋਂ ਕੋਈ 50 ਦੇ ਕਰੀਬ, 52 ਦੇ ਕਰੀਬ ਜਿਹੜੇ ਹੈਗੇ ਨੇ, ਉਹ ਜਿਹੜੀ ਮੇਜਰ ਕਮਰਸ਼ੀਅਲ ਰਿਕਵਰੀਜ਼ ਨੇ ਜਿਹੜੀਆਂ, ਉਹ ਇਹਨਾਂ ਨੇ ਹੁਣ ਤੱਕ ਜਿਹੜੀਆਂ ਬਰਾਮਦ ਕਰਕੇ ਅਰੈਸਟ ਕੀਤੇ ਹੋਏ ਨੇ। ਸੋ ਜਿੱਥੋਂ ਤੱਕ ਇਹ ਕੈਂਪੇਨ ਹੈਗੀ ਹੈ, ਇਹਦੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਜ਼ਮੀਨ ਦੇ ਉੱਤੇ ਇਹਦੇ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਆ ਰਹੇ ਨੇ ਤੇ ਇਹਨੂੰ ਕਾਫੀ ਅੱਛਾ ਪੁਸ਼ ਮਿਲ ਰਿਹਾ। ਤੇ ਮੈਂ ਤਾਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਅਪੀਲ ਵੀ ਕਰਦਾ, ਜਿਹੜੇ ਕਿਤੇ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਹੜੀ ਡਰੱਗ ਦੀ ਹੈਲਪਲਾਈਨ ਹੈ ਉਹਨੂੰ ਯੂਜ਼ ਕਰੋ। ਉਹਦੇ ਜਿਹੜੀਆਂ ਟਿਪਸ ਜਿਹੜੀਆਂ ਹੈਗੀਆਂ ਨੇ, ਉਹ ਗੁਪਤ ਸੂਚਨਾ ਰੱਖੀ ਜਾਂਦੀ ਹੈ, ਉਹਦੇ ਤੇ ਤੁਰੰਤ ਕਾਰਵਾਈ ਹੁੰਦੀ ਹੈ। ਤੇ ਅਸੀਂ ਇਹਨੂੰ ਜਿਹੜਾ ਹੈਗਾ ਕੈਂਪੇਨ ਨੂੰ ਸਸਟੇਨ ਕਰਾਵਾਂਗੇ ਤੇ ਇਹਨੂੰ ਕਾਮਯਾਬ ਕਰਾਂਗੇ ਤੇ ਤਾਂ ਕਿ ਇਹ ਜਿਹੜਾ ਪੰਜਾਬ ਇੱਕ ਡਰੱਗ ਫ੍ਰੀ ਸਟੇਟ ਘੋਸ਼ਿਤ ਕੀਤਾ ਜਾਵੇ।
Thank you, thank you.
ਚਲਾਇਆ ਗਿਆ ਤੇ ਹੁਣ ਤੱਕ ਦੀ ਕੀ ਅਚੀਵਮੈਂਟ ਰਹੀ?
ਅੱਜ ਸਟੇਟ ਵਾਈਡ ਪੰਜਾਬ ਵਿੱਚ ਅਤੇ ਖੰਨਾ ਜ਼ਿਲ੍ਹੇ ਦੇ ਵਿੱਚ cordon and search operation CASO ਚਲਾਇਆ ਗਿਆ ਹੈ, ਜੋ ਸਾਡੇ ਸੰਵੇਦਨਸ਼ੀਲ ਇਲਾਕੇ ਨੇ, ਯਾਨੀ ਕਿ ਜਿਹੜੇ ਸਾਡੇ ਡੈਜ਼ਿਗਨੇਟਿਡ ਹੌਟਸਪੌਟਸ ਨੇ, ਉੱਥੇ ਜਿਹੜੇ ਕਿ ਸ਼ੱਕੀ ਵਾਹਨ, ਸ਼ੱਕੀ ਬੰਦੇ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਤੇ ਨੈਸੈਸਰੀ ਐਕਸ਼ਨ ਲਿੱਤਾ ਜਾ ਰਿਹਾ ਹੈ ਕਾਨੂੰਨ ਦੇ ਅਨੁਸਾਰ। ਕਾਰਡਨ ਐਂਡ ਸਰਚ ਆਪਰੇਸ਼ਨ ਯਾਨੀ ਕਿ ਕਾਸੋ ਵਿੱਚ ਅਸੀਂ ਇਹ ਵਾਲੇ ਸੰਵੇਦਨਸ਼ੀਲ ਇਲਾਕਿਆਂ ਨੂੰ ਘੇਰਾ ਪਾ ਕੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ। ਤੁਹਾਨੂੰ ਦੱਸਣਾ ਚਾਹਾਂਗੀ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਗਈ ਹੈ, ਮਾਣਯੋਗ ਸੀਐਮ ਸਾਹਿਬ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਖੰਨਾ ਜ਼ਿਲ੍ਹੇ ਵਿੱਚ ਕਾਫੀ ਸਿਗਨੀਫੀਕੈਂਟ ਕੰਮ ਹੋਇਆ ਹੈ। 2025 ਵਿੱਚ ਤੇ 2026 ਦੇ 15 ਦਿਨਾਂ ਦੇ ਵਿੱਚ ਹੀ 8 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੱਸਣਯੋਗ ਹੈ ਕਿ ਪਹਿਲੇ 15 ਦਿਨਾਂ ਵਿੱਚ ਹੀ 2026 ਦੇ 5 ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਜਿਨ੍ਹਾਂ ਨੂੰ ਅਸੀਂ ਵੱਡੀ ਮਛਲੀ ਕਹਿੰਦੇ ਹਾਂ, ਤਕਰੀਬਨ 52 ਅਰੈਸਟ ਕੀਤੇ ਗਏ ਨੇ 2025 ਅਤੇ 2026 ਵਿੱਚ ਹੁਣ ਤੱਕ। ਨਾਲ ਦੀ ਨਾਲ ਹੀ ਜਿਹੜੇ ਸਪਲਾਇਰਸ ਅਤੇ ਪੈਡਲਰਸ ਨੇ, ਜਿਹੜੇ ਕਿ ਅਸੀਂ ਪੁਆਇੰਟਸ ਆਫ ਸੇਲ ਤੋਂ ਰਾਉਂਡ ਅਪ ਕੀਤੇ ਨੇ, ਇਹ ਵੀ 250 ਤੋਂ ਜ਼ਿਆਦਾ ਨੇ। ਜਿਹੜੇ ਪੀਓਜ਼ ਨੇ, ਜਿਹੜੇ ਭਗੌੜੇ ਨੇ ਐਨਡੀਪੀਐਸ ਆਫੈਂਡਰਸ ਦੇ, ਇਹ 40 ਰਾਉਂਡ ਅਪ ਕੀਤੇ ਗਏ ਨੇ ਜੀ 2025 ਵਿੱਚ ਅਤੇ 2026 ਵਿੱਚ ਹੁਣ ਤੱਕ ਇਹ ਤਕਰੀਬਨ 17 ਰਾਉਂਡ ਅਪ ਕੀਤੇ ਗਏ ਨੇ। ਇਹਦੇ ਨਾਲ ਹੀ ਅਸੀਂ ਦੇਖ ਰਹੇ ਹਾਂ ਕਿ ਸਾਡੀ ਸਟੇਟ ਵਿੱਚ ਹੈਰੋਇਨ ਤੋਂ ਇੱਕ ਸ਼ਿਫਟ ਦੇਖੀ ਜਾ ਰਹੀ ਹੈ, ਜਿਹੜੀ ਐਡਿਕਸ਼ਨ ਦੀ ਟੁਵਰਡਸ ਫਾਰਮਾਸਿਊਟੀਕਲ ਡਰੱਗਸ। ਇਹਦੇ ਸੰਬੰਧੀ ਵੀ ਖੰਨਾ ਪੁਲਿਸ ਨੇ ਵਧੀਆ ਕਾਰਵਾਈ ਕਰਦੇ ਹੋਏ ਇੱਕ ਮੈਡੀਕਲ ਸਟੋਰ ਨੂੰ ਸੀਲ ਕੀਤਾ ਹੈ ਅਤੇ ਦੋ ਦੇ ਲਾਇਸੈਂਸ ਅਸੀਂ ਰੱਦ ਕੀਤੇ ਨੇ। ਟੋਟਲ ਅਸੀਂ ਮੈਡੀਕਲ ਸਟੋਰਾਂ ਦੇ ਖਿਲਾਫ ਤਿੰਨ ਪਰਚੇ ਦਿੱਤੇ ਨੇ।
ਇੰਨਾ ਹੀ ਨਹੀਂ, ਅਸੀਂ ਇਕੁਅਲ ਫੋਕਸ ਕਰ ਰਹੇ ਹਾਂ ਸਾਡੀ ਇਨਫੋਰਸਮੈਂਟ ਡੀ ਐਡਿਕਸ਼ਨ ਪ੍ਰੀਵੈਂਸ਼ਨ, ਜਿਹੜੀ ਕਿ EDP policy ਨੇ। ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਓਟ ਸੈਂਟਰ ਅਤੇ ਡੀ ਐਡਿਕਸ਼ਨ ਸੈਂਟਰਸ ਵਿੱਚ ਜਿਹੜੇ ਐਂਡ ਕੰਜ਼ਿਊਮਰਸ ਨੇ, ਉਹਨਾਂ ਨੂੰ ਵਿਕਟਿਮ ਸਮਝਦੇ ਹੋਏ ਤਕਰੀਬਨ 4500 ਨੂੰ ਭਰਤੀ ਕੀਤਾ ਹੈ। ਖੰਨਾ ਜ਼ਿਲ੍ਹੇ ਸਟੇਟ ਦੇ ਟੌਪ 3 ਜ਼ਿਲ੍ਹਿਆਂ ਵਿੱਚ ਹੈ ਵਿਦ ਰਿਸਪੈਕਟ ਟੂ ਓਟਸ ਅਤੇ ਡੀ ਐਡਿਕਸ਼ਨ ਸੈਂਟਰਸ ਦੀ ਐਡਮਿਸ਼ਨ ਦੇ ਸੰਬੰਧੀ। ਇਹ ਸਾਡੀ ਕਾਰਵਾਈ ਚੱਲਦੀ ਰਹੇਗੀ। ਤੁਹਾਡੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਮੀਡੀਆ ਅਤੇ ਖੰਨਾ ਦੇ ਨਾਗਰਿਕ ਸਾਡਾ ਇਹਦੇ ਅੰਦਰ ਸਾਥ ਦੇਣ। ਇਹ ਸਿਰਫ ਪ੍ਰਸ਼ਾਸਨ ਜਾਂ ਪੁਲਿਸ ਦੀ ਜੰਗ ਨਹੀਂ ਹੈ, ਇਹ ਸਾਡੇ ਸਾਰਿਆਂ ਦੀ ਜੰਗ ਹੈ। ਇਸ ਵਾਸਤੇ ਤੁਸੀਂ ਸੇਫ ਪੰਜਾਬ ਹੈਲਪਲਾਈਨ ਤੇ ਆਪਣੀ ਅਨੋਨਿਮਸ ਟਿਪਸ ਦੇ ਸਕਦੇ ਹੋ। ਤੁਹਾਡੀ ਆਇਡੈਂਟੀਟੀ ਗੁਪਤ ਰਹੇਗੀ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਏਗੀ। ਸੇਫ ਪੰਜਾਬ ਹੈਲਪਲਾਈਨ ਦਾ ਨੰਬਰ ਹੈ 9779100200। Thank you, ਜੈ ਹਿੰਦ।